ਜੈ ਗਊ ਮਾਤਾ ਦੀ, ਜੀ ਆਇਆਂ ਨੂੰ। ਰਜਿਸਟਰਡ ਨੰਬਰ ਪੰਜ ਸੌ ਉਨਾਸੀ ਦੋ ਹਜ਼ਾਰ ਬਾਈ ਤੇਈ, ਪਿੱਪਲ ਵਾਲੀ ਗਊਸ਼ਾਲਾ, ਕੋਠਾ ਗੁਰੂ ਕਾ, ਬਠਿੰਡਾ। ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਜ਼ੀਰੋ ਇਕਤਾਲੀ ਅਠਵੰਜਾ, ਚੁਰਾਨਵੇਂ ਸੱਤ ਸੌ ਇਕਿਆਸੀ ਜ਼ੀਰੋ ਸੱਤਰ ਪੈਂਹਠ। ਇਹ ਦੋਸਤੋ ਜਿਹੜੇ ਸੇਵਾ ਕਰ ਰਹੇ ਆ ਨਾ, ਜਿਹੜੇ ਆਗੂ ਸਾਹਿਬਾਨ ਆ ਇੱਥੇ ਜਿਨ੍ਹਾਂ ਕੋਲ ਚਾਰਜ ਆ, ਤੇ ਇਹ ਉਹਨਾਂ ਦੇ ਨੰਬਰ ਆ, ਰਜਿਸਟਰਡ ਨੰਬਰ ਨੇ। ਤੇ ਅੱਗੇ ਵੀ ਤੁਹਾਨੂੰ ਦੱਸਿਆ ਵੀ ਸੇਵਾਦਾਰ। ਤੇ ਇੱਧਰ ਆ ਗਏ ਹੁਣ ਆਪਣੇ ਜਿਹੜੇ ਬਾਬਾ ਮਹੇਸ਼ ਮੁਨੀ ਜੀ, ਸ੍ਰੀ ਸ੍ਰੀ ਇੱਕ ਸੌ ਅੱਠ ਬ੍ਰਹਮਲੀਨ ਸਵਾਮੀ ਮਹੇਸ਼ ਮੁਨੀ ਜੀ ਬੋਰੇ ਵਾਲੇ ਦੀ ਜੈ ਤੇ ਉਦਾਸੀਨ। ਤੇ ਇਹ ਦੋਸਤੋ ਗੱਲ ਇਹ ਆ ਵੀ ਇੱਥੇ ਬਾਬੇ ਬੋਰੇ ਵਾਲੇ ਦੀ ਤੇ ਬਾਬੇ ਮਹੇਸ਼ ਮੁਨੀ ਦੀ ਤੇ ਹਰੀਦਾਸ ਬਾਬਿਆਂ ਦੀ ਇੱਥੇ ਤਸਵੀਰਾਂ ਲੱਗੀਆਂ ਹੋਈਆਂ, ਉਹਨਾਂ ਦੇ ਦਰਸ਼ਨ ਮੇਲੇ ਕਰਾਏ ਜਾਂਦੇ ਆ। ਤੇ ਇੱਥੇ ਸੁੱਖ ਕੋਈ ਵੀ ਸੁੱਖ ਸਕਦਾ ਆ ਕੇ, ਤੇ ਇੱਥੇ ਜਾਣੀ ਕਿ ਆਪਦੀ ਸ਼ਰਧਾ ਭਾਵਨਾ ਨਾਲ ਸੁੱਖ ਸੁੱਖਦੇ ਆ। ਤੇ ਇਹ ਸੁੱਖਾਂ ਜਾਣੀ ਕਿ ਪੂਰੀਆਂ ਵੀ ਹੁੰਦੀਆਂ। ਸਾਡੇ ਏਰੀਏ ਦੇ ਵਿੱਚ ਪਤਾ ਵੀ ਬਾਬੇ ਮਹੇਸ਼ ਮੁਨੀ ਜੀ, ਬਾਬਾ ਹਰੀਦਾਸ ਜੀ, ਇਹਨਾਂ ਦਾ ਕੀ ਰੁਤਬਾ ਸੀਗਾ ਤੇ ਸਾਰੇ ਜਾਣਦੇ ਹੀ ਆ। ਤੇ ਇਸੇ ਕਰਕੇ ਇਹ ਗਊਸ਼ਾਲਾ ਇਹਨਾਂ ਦੇ ਨਾਂ ਦੇ ਉੱਤੇ ਜਾਣੀ ਕਿ ਬਹੁਤ ਵੱਡੇ ਦਾਨੀ ਜਿਹੜੇ ਸੱਜਣਾ ਦਾਨ ਵੀ ਦਿੰਦੇ ਆ। ਤੇ ਬਾਕੀ ਆਪਾਂ ਫੇਰ ਆਪਾਂ ਦੁਬਾਰੇ ਜਿਹੜੇ ਕਮੇਟੀ ਮੈਂਬਰ ਆ ਤੇ ਉਹਨਾਂ ਦਾ ਆਪਾਂ ਧੰਨਵਾਦ ਵੀ ਕਰਦੇ ਆ। ਤੇ ਆ ਇੱਥੇ ਜਿਹੜੀ ਜਗ੍ਹਾ ਕਿੰਨੀ ਸੋਹਣੀ ਵੇਖ ਬਣਾਈ ਆ, ਤੇ ਬਹੁਤ ਸੋਹਣੀ ਜਗ੍ਹਾ ਬਣਾ ਕੇ ਤੇ ਇੱਥੇ ਜਿਹੜੀ ਯਾਨੀ ਕਿ ਕਿਤੇ ਵੀ ਜੰਗਲ 'ਚ ਮੰਗਲ ਲਾਉਣ ਵਾਲੀ ਗੱਲ ਆ, ਇੱਥੇ ਪਿੱਪਲ ਹੁੰਦੇ ਸੀ। ਤੇ ਬਾਅਦ ਦੇ ਵਿੱਚ ਆਹ ਹੁਣ ਵੇਖੋ ਇੱਥੇ ਆ ਟਰਾਲੀ, ਆ ਟਰਾਲਾ ਪੱਠਿਆਂ ਦਾ ਜਿਹੜਾ ਆ, ਜਿੰਨਾ ਵੀ ਸਮਾਨ ਇੱਥੇ ਖੜਾ ਗਾ ਤੇ ਜਿੰਨਾ ਵੀ ਸਮਾਨ, ਉਹ ਤੂੜੀ ਤੇ ਇੱਧਰ ਤੂੜੀ ਦਾ ਭਰਿਆ ਪਿਆ ਕਮਰਾ, ਉਹ ਬਾਹਰ ਤੂੜੀ ਲੱਗੀ ਵੀ ਆ। ਤੇ ਕਿੰਨਾ ਕੁ ਸਮਾਨ ਤੁਹਾਨੂੰ ਦਿਖਾ ਦਈਏ ਵੀ ਬਹੁਤ ਸਮਾਨ ਇੱਥੇ ਤੇ ਆਈ ਜਾਂਦਾਗਾ। ਤੇ ਸੇਵਾਦਾਰਾਂ ਦੀ ਕੋਈ ਕਮੀ ਨਹੀਂ, ਨਾ ਤਾਂ ਸੇਵਾਦਾਰਾਂ ਦੀ ਕਮੀ ਆ ਤੇ ਨਾ ਐਨ ਆਰ ਆਈ ਵੀਰ ਬਹੁਤ ਵਧੀਆ ਸਹਿਯੋਗ ਦੇ ਰਹੇ ਆ। ਤੇ ਇਧਰ ਆ ਟਰਾਲਾ ਜਿਹੜਾ ਆ ਤੁਹਾਨੂੰ ਫੇਰ ਦਿਖਾਉਣੇ ਹੈਗੇ, ਤੇ ਟਰਾਲਾ ਪੱਠਿਆਂ ਦਾ ਕੁਤਰ ਕੇ ਕੁਤਰ ਕੇ ਪੱਠਿਆਂ ਦਾ ਭਰ ਕੇ ਕੋਈ ਤੇ ਘਲਿਆਰ ਗਿਆ। ਆਹ ਵੇਖੋ ਸਾਰਾ ਟਰਾਲਾ ਮੱਕ ਦਾ ਕੁਤਰ ਕੇ ਤੇ ਭਰ ਕੇ ਕਿਸੇ ਨੇ ਘਲਿਆਰਤਾ। ਤੇ ਦੋਸਤੋ ਗੱਲ ਇਹ ਆ ਵੀ ਇੱਥੇ ਇਹ ਚੀਜ਼ਾਂ ਦੀ ਕੋਈ ਘਾਟ ਨਹੀਂ ਹੁੰਦੀ, ਇਹ ਚੀਜ਼ਾਂ ਨਾ ਕੋਈ ਘਾਟਾ ਨਹੀਂ ਹੁੰਦਾ ਇੱਥੇ। ਤੇ
ਆ ਦੋਸਤੋ ਜਿਹੜੇ ਸੇਵਾਦਾਰ ਨਾ ਸੇਵਾ ਕਰ ਰਹੇ ਆ, ਇਹ ਆਪਾਂ ਇਹਨਾਂ ਤੋਂ ਪੁੱਛਦੇ ਆ ਵੀ ਕੀ ਇਹ ਲਾ ਰਹੇ ਆ, ਤਾਰ ਜੀ ਲਾਈ ਜਾਂਦੇ ਆ ਪਾਸੇ, ਤੇ ਤੁਹਾਡੀ ਇਹਨਾਂ ਨਾਲ ਗੱਲਬਾਤ ਕਰਵਾਵਾਂਗੇ ਵੀ ਕੀ ਇਹ ਸਿਸਟਮ ਆ, ਕੀ ਤਾਰ ਲਾਉਣ ਦੀ ਐਡੀ ਕੀ ਜ਼ਰੂਰਤ ਪੈ ਗਈ, ਕੀ ਲੋੜ ਪੈ ਗਈ। ਤੇ ਇਹ ਉਹੀ ਗਊਸ਼ਾਲਾ ਜਿਹੜੀ ਜਾਣੀ ਕਿ ਉਦੋਂ ਸਾਰੀ ਆਪਣਾ ਜਦੋਂ ਆਇਆਗਾ ਤੂਫਾਨ ਉਦੋਂ ਡਿੱਗ ਪਈ ਸੀ, ਤੇ ਉਦੋਂ ਬਾਅਦ ਨਗਰ ਦੇ ਸਹਿਯੋਗ ਨਾਲ ਬਹੁਤ ਵਧੀਆ ਸੇਵਾ ਚੱਲੀ ਤੇ ਸਾਰਾ ਜਾਣੀ ਕਿ ਕੰਪਲੀਟ ਹੋ ਗਿਆ ਦੁਬਾਰੇ। ਤੇ ਇਸ ਨੂੰ ਹੁਣ ਗੱਲ ਕਰਵਾਵਾਂਗੇ ਬਾਈਆਂ ਨਾਲ।
ਆ ਨਾ ਗਊਆਂ ਵਾਸਤੇ ਜਿਹੜਾ ਆਸਰਾ ਸੀ ਤੇ ਉਦੋਂ ਪਿੱਛੇ ਕਾਫੀ ਨੁਕਸਾਨ ਹੋ ਗਿਆ ਸੀਗਾ, ਕਿਉਂ ਆਇਆ ਸ਼ੈੱਡ should ਡਿੱਗ ਪਏ ਸੀ, ਬਰਾਂਡੇ ਢਹਿ ਗਏ ਸੀ, ਕਾਫੀ ਟਰੈਕਟਰ ਦੇ ਉੱਤੇ ਡਿੱਗ ਪਿਆ ਸੀਗਾ ਬਰਾਂਡਾ ਬਰੂੰਡਾ, ਯਾਨੀ ਕਿ ਤਕਰੀਬਨ ਸਾਰੀ ਨਸ਼ਟ ਹੀ ਹੋ ਗਈ ਸੀਗੀ।
ਤੇ ਉਦੋਂ ਆਪਾਂ ਵੀਡੀਓ ਪਾਈਆਂ ਸੀਗੀਆਂ ਤੇ ਬਹੁਤ ਦਾਨੀ ਸੱਜਣਾ ਨੇ, ਕਿਉਂ ਇਹ ਬੇਜਵਾਨਾਂ ਦੀ ਖਾਤਰ ਬਹੁਤ ਦਾਨ, ਜਿੰਨਾ ਵੀ ਕਿਸੇ ਨੇ ਦਾਨ, ਕਿਸੇ ਸੌ, ਦੋ ਸੌ, ਪੰਜ ਸੌ, ਹਜ਼ਾਰ, ਦੋ ਹਜ਼ਾਰ, ਪੰਜਾਹ ਹਜ਼ਾਰ, ਜਿੰਨਾ ਵੀ ਕਿਸੇ ਤੋਂ ਭੇਜਿਆ, ਤੇ ਸਾਰਿਆਂ ਦਾ ਕਮੇਟੀ ਵੱਲੋਂ ਧੰਨਵਾਦ ਤੇ ਪਿੰਡ ਵਾਲਿਆਂ ਵੱਲੋਂ ਧੰਨਵਾਦ ਕੀਤਾ ਗਿਆ। ਤੇ ਹੁਣ ਦੋਸਤੋ ਗੱਲ ਇਹ, ਛੱਪੜ ਸੀਗਾ ਤੇ ਛੱਪੜ ਦੇ ਨਾ ਕਿਨਾਰੇ ਦੇ ਉੱਤੇ ਤੇ ਪਸ਼ੂ ਇਧਰ ਕਿਉਂ ਉੱਚਾ ਹੋ ਗਿਆ ਸੀਗਾ ਤੇ ਪਸ਼ੂ ਪਹਿਲੇ ਪਾਸੇ ਡਿੱਗਦੇ ਸੀਗੇ ਛੱਪੜ ਦੇ ਵਿੱਚ।
ਇੱਟਾਂ ਲਾ ਬਾਈ, ਇੱਟਾਂ ਲਾ। ਐਨੂੰ ਰੱਖ
ਤੇ ਅੱਜ ਆਪਾਂ ਆਖਿਆ ਪੁੱਛਿਆ ਵੀ ਆਹ ਕੀ ਜਿਹੜਾ ਇਹ ਤਾਰ ਲਾ ਰਹੇ ਹੈਗੇ, ਇੱਕ ਤਾਂ ਨਾਲੇ ਤਾਂ ਇਹ ਹੋ ਜੂ ਪਰਦਾ, ਨਾਲੇ ਤਾਂ ਇਹ ਪਰਦਾ ਹੋ ਜਾਊਗਾ ਪਸ਼ੂ ਡਿੱਗਣ ਤੋਂ, ਤੇ ਨਾਲੇ ਆ ਤਾਰ ਫੇਰ ਵੀ ਵੇਲੇ ਕਵੇਲੇ, ਕਿਉਂ ਅੱਜ ਕੱਲ ਸਾਰੀ ਦੁਨੀਆ ਇਹੋ ਜਿਹੀ ਨਹੀਂ ਹੁੰਦੀ, ਕੋਈ ਨਾ ਕੋਈ ਵੇਲੇ ਕਵੇਲੇ ਜਿਹੜੇ ਰਾਤ ਨੂੰ ਦੋ ਚਾਰ ਬੰਦੇ ਪੈਂਦੇ ਆ, ਕਿਉਂ ਸਾਰੇ ਤਰ੍ਹਾਂ ਦੇ ਲੋਕ ਹੀ ਹੁੰਦੇ ਹੈਗੇ ਤੇ ਕੋਈ ਸ਼ਰਾਰਤੀ ਵੀ ਹੁੰਦੇ ਆ, ਤੇ ਨਾਲੇ ਉਦੋਂ ਸੇਫਟੀ ਹੋ ਜੂਗੀ।
ਕਰ ਦੇ ਦੂਰੋਂ ਆ ਗਿਆ, ਡੱਬੀ ਖੋਲ ਦੂ। ਹਾਂ, ਇੱਟ ਨੀਵੀਂ ਰੱਖ, ਨੀਵੀਂ ਰੱਖ ਠੀਕ ਹੈ, ਨੀਵੀਂ ਰੱਖ।
ਤੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਸਾਰੀ ਆਹ ਤਾਰ ਆ ਜਿਹੜੀ ਨਾ, ਆਹ ਜਿਹੜੀ ਦੂਸਰੀ ਤਾਰ ਆ, ਇਹ ਆਹ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਆਹ ਵੀ ਡੱਬੀ ਵਾਲੀ ਤਾਰ ਜਿਹੜੀ ਇਹ ਇਹ ਸਾਰੀ ਲਾਈ ਆ, ਤੇ ਇਹ ਜਿਹੜੇ ਸੇਵਾਦਾਰ ਆ ਇਹ ਕੱਲ ਦੇ ਲੱਗੇ ਹੋਏ ਆ ਤੇ ਕਾਫੀ ਜਾਣੀ ਕਿ ਨਾ, ਬਾਕੀ ਗੱਲ ਇਹ ਯਾਰ ਅੱਗੇ ਵੀ ਆਪਾਂ ਕਹਿੰਦੇ ਹੁੰਦੇ ਆ ਵੀ ਗੱਲ ਇਹ ਇਕੱਲੀ ਸੇਵਾ ਜਿਹੜੀ ਪੈਸੇ ਦੀ ਨਹੀਂ ਹੁੰਦੀ ਵੀ ਇਕੱਲਾ ਪੈਸਾ ਲਾ ਕੇ ਸੇਵਾ, ਕਈ ਬੰਦਿਆਂ ਕੋਲ ਸਮਾਂ ਨਹੀਂ ਹੁੰਦਾ ਉਹ ਪੈਸਾ ਦੇ ਦਿੰਦੇ ਆ, ਤੇ ਕਈ ਬੰਦਿਆਂ ਕੋਲ ਪੈਸਾ ਨਹੀਂ ਹੁੰਦਾ ਉਹ ਸੇਵਾ ਕਰ ਦਿੰਦੇ ਆ।
ਇੱਕ ਪਾਰ ਦੇ ਕੋਲ ਇੱਧਰ ਦੇ ਅਮਨ ਆਏ ਬਾਈ ਕੋਲੇ ਆ, ਬਾਲੀ ਬਾਲੀ ਦੂਰੋਂ। ਹੂੰ ਬਸ ਇੱਥੇ। ਨਾਲ ਹੀ ਖੜੀ ਫੜ ਦੋ।
ਇਹ ਰਲ ਮਿਲ ਕੇ ਸੰਗਤ ਦਾ ਸਹਿਯੋਗ ਦੇ ਨਾਲ ਹੀ ਇਹੋ ਜਿਹੀਆਂ ਜਿਹੜੀਆਂ ਸੰਸਥਾ ਉਹ ਚੱਲਦੀਆਂ ਹੁੰਦੀਆਂ। ਤੇ ਹਾਂ ਬਾਈ ਨੇਕੇ, ਕਿਵੇਂ ਇਹ ਪਹਿਲੀ ਗੱਲ ਤਾਂ ਤਾਰ ਲਾਉਣ ਦਾ ਰੀਜਨ ਕੀ ਸੀਗਾ?
ਬਾਈ ਜੀ, ਇਹ ਇੱਧਰਲਾ ਪਾਸਾ ਛੱਪੜ ਵਾਲਾ ਪਾਸਾ ਸੀਗਾ ਜਿਹੜਾ, ਇਹ ਨਿਮਾਣ ਹੈ ਤੇ ਮਾੜੇ ਪਸ਼ੂ ਤੇ ਤਕੜੇ ਪਸ਼ੂ ਟੱਕਰ ਮਾਰਦੇ ਪਿੱਛੇ ਛੱਡ ਦਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਪਸ਼ੂ ਵਿੱਚ ਪਸ਼ੂ ਮਰ ਵੀ ਗਏ, ਬਾਕੀ ਕੱਢਣ ਨੂੰ ਦਿੱਕਤ ਬਹੁਤ ਆਉਂਦੀ ਹੈ, ਡੂੰਘਾ ਥਾਂ ਹੈ ਇਹ ਬਹੁਤ
ਹਾਂ, ਡੂੰਘਾ ਥਾਂ ਇੱਧਰ। ਹਾਂ ਜੀ,
ਹੂੰ
ਹੌਲੀ ਹੌਲੀ ਇਹ ਤਲਾਸ਼ ਦਾ ਹੋਇਆ ਤੇ ਜਾਲੀ ਲੱਗੀ,
ਹਾਂ ਜੀ, ਠੀਕ ਹੈ ਜੀ,
ਖੜ ਜਾ ਪਿਆ।
ਇਹਦਾ ਉਦਮ ਕਰਿਆ।
ਠੀਕ ਹੈ ਜੀ। ਤੇ ਜਿਹੜੇ ਪਹਿਲਾਂ ਵੀ ਯਾਨੀ ਕਿ ਕਾਫੀ ਨੁਕਸਾਨ ਹੋਇਆ ਸੀ ਗਊਸ਼ਾਲਾ 'ਚ, ਤੇ ਉਸ ਤੋਂ ਬਾਅਦ ਸੇਵਾਦਾਰਾਂ ਨੇ ਬਹੁਤ ਜ਼ਿਆਦਾ ਯਾਨੀ ਕਿ ਸੇਵਾਦਾਰਾਂ ਨੇ ਵੀ ਬਹੁਤ ਝੁੱਟੀ ਮਾਰੀ ਤੇ ਗਾਂਹ ਸੇਵਾ ਦੇਣ ਵਾਲਿਆਂ ਨੇ ਵੀ ਕੋਈ ਕਸਰ ਨਹੀਂ ਛੱਡੀ, ਤੇ ਉਹ ਪੂਰਤੀ ਹੋ ਗਈ ਪੂਰੀ।
ਹਾਂਜੀ, ਉਹ ਪੂਰਤੀ ਹੋ ਗਈ। ਇੱਥੇ ਬੰਨ੍ਹੇਗਾ ਤਾਂ ਸੋਚਿਆ ਨਹੀਂ ਸੀ ਇੰਨਾ ਵੀ ਜਿਵੇਂ ਗਊਸ਼ਾਲਾ ਦੇ ਹਥਿਆਰ ਸਿੱਟਦੇ ਸੀਗੇ
ਕਾ ਤਾਰ ਲਾਵਾਂ ਵੀ ਕੇ ਤਾਰ
ਠੀਕ ਹੈ,
ਵੀ ਇਹਨੂੰ ਦੁਬਾਰੇ ਖੜੀ ਨਹੀਂ ਹੋਣੀ,
ਲਾਉਣੀ ਆ ਹੋਰ ਇੱਕ ਅੱਜ,
ਠੀਕ ਹੈ,
ਪਰ ਹੁਣ
ਇੱਕ ਦਿਨ ਤੱਕ ਤੈਨੂੰ ਤਾਰ
ਉਦੋਂ ਵੀ ਵਧੀਆ ਹੋ ਗਿਆ।
ਪਸ਼ੂ ਵੀ ਬਹੁਤ ਵਧੀਆ ਹੋ ਗਿਆ। ਕਹਿਣਾ ਤਾਂ ਨਹੀਂ ਚਾਹੀਦਾ
ਠੀਕ ਹੈ, ਠੀਕ ਹੈ, ਹਾਂ ਜੀ,
ਹੋ ਚਾਹੀਏ
ਵੀ ਯਾਨੀ ਕਿ ਅੱਗੇ ਡਿੱਗਾ ਢਿਆ ਸੀ, ਉਦੋਂ ਸਮਰ ਕੇ ਵਧੀਆ ਬਣ ਗਿਆ।
ਹੈ ਚਾਚਾ,
ਹੂੰ
ਠੀਕ ਹੈ, ਠੀਕ ਹੈ।
ਹਾਂ, ਤੇ ਲੋਕਾਂ ਨੇ ਐਡਾ ਸਹਿਯੋਗ ਦਿੱਤਾ ਕਿ ਉਹਨਾਂ ਦਾ ਮੁੱਲ ਵੀ ਨਹੀਂ ਮੁੜ ਸਕਦਾ।
ਹੋ ਚਾਹੀਏ ਤਾਰ ਹੈ।
ਯਾਨੀ ਕਿ ਚੂਲੀ ਚੂਲੀ ਨਾ ਚੂਲੀ ਚੂਲੀ ਨਾ ਦਰਿਆ ਭਰਨ ਵਾਲੀ ਗੱਲ ਬਣ ਗਈ।
ਸੰਗਤ ਦਾ ਬਹੁਤ ਸਹਿਯੋਗ, ਜਿਹਦੇ ਕੋਲੇ ਗਏ ਆ, ਜੇ ਰੁਪਈਆ ਮੰਗਿਆ ਲੱਖਾਂ ਹੀ ਦਿੱਤੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ।
ਤੇ ਦੋਸਤੋ ਗੱਲ ਇਹ ਆ ਵੀ ਇਹ ਸੇਵਾਦਾਰਾਂ ਦਾ ਵੀ ਮਨ ਖੁਸ਼ ਆ, ਇਹ ਕਹਿੰਦੇ ਵੀ ਸਾਨੂੰ ਕਿਸੇ ਨੇ ਮੱਥੇ ਵੱਟ ਨਹੀਂ ਪਾਇਆ ਤੇ ਸਾਰੇ ਬੰਦਿਆਂ ਨੇ
ਵੱਧ ਚੜ ਕੇ ਹਿੱਸਾ ਪਾਇਆ, ਜਿਹੋ ਜਿਹੀ ਵੀ ਸੇਵਾ ਲਾਤੀ ਕਿਸੇ ਨੂੰ ਤੇ ਉਹੋ ਜਿਹੀ ਸੇਵਾ ਅਗਲਿਆਂ ਨੇ ਪੂਰੀ ਵਧੀਆ ਜਾਣੀ ਕਿ ਤਨ ਮਨ ਨਾਲ ਨਿਭਾਈ ਆ।
ਆ ਟੋਟਾ ਸੌ
ਤੇ ਆਹ ਆਪਾਂ ਤੁਹਾਡੀ ਬਾਈ ਨਾਲ ਗੱਲ ਕਰਾਵਾਂਗੇ। ਚਲੋ ਹੈ ਤਾਂ ਇਹ ਸ- ਸੰਸਥਾ ਦਾ ਕਿਸੇ ਜ਼ਿੰਮੇਵਾਰੀ ਨਹੀਂ ਚੱਲਦੀਆਂ ਹੁੰਦੀਆਂ, ਕੋਈ ਜ਼ਿੰਮੇਵਾਰੀ ਤਾਂ ਦੇਣੀ ਪੈਂਦੀ ਹੁੰਦੀ ਹੈ। ਤੇ ਬਾਈ ਹਾਂ ਰਾਜੂ, ਕੀ ਹਾਲ ਆ?
ਵਧੀਆ ਜੀ।
ਤੇ ਇਹ ਬਾਈ ਹੈਗੇ ਆਪਣੇ ਪ੍ਰਧਾਨ ਸਾਹਿਬ ਹੀ ਕਹਿ ਦਿੰਦੇ ਆ। ਚਲੋ ਚਲੋ ਹੈ ਤਾਂ ਉਹ ਵੈਸੇ ਸਾਡੇ ਕੱਚੀ ਜੀ ਕਮੇਟੀ ਬਣਾਈ ਵੀ ਆ, ਸਾਰੇ ਪ੍ਰਧਾਨ ਹੀ ਆ, ਤੇ ਬਾਈ ਫਿਰ ਵੀ ਜ਼ਿੰਮੇਵਾਰ ਹੈਗਾ। ਬਾਈ ਕੀ ਕਹਿਣਾ ਚਾਹੁੰਦੇ ਤੁਸੀਂ?
ਟੋਟਾ ਦੀ ਬਸ ਬਹੁਤ ਵਧੀਆ ਜੀ। ਇਹ ਤਾਰ ਦਾ ਲਾਉਣ ਦਾ ਮਕਸਦ ਬਾਈ ਇਹੀ ਆ, ਜਿਹੜੇ ਕਮਜ਼ੋਰ ਪਸ਼ੂ ਸੀਗੇ, ਛੱਪੜ ਤਕਰੀਬਨ ਦਸ ਫੁੱਟ ਡੂੰਘਾ ਇੱਥੋਂ, ਉਹ ਪਸ਼ੂ ਛੱਪੜ 'ਚ ਡਿੱਗ ਪੈਂਦੇ ਸੀ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਨਾਲ ਜਿਹੜੀ ਗਿੱਬ ਬਣੀ ਵੀ ਆ, ਫਿਰ ਸਾਨੂੰ ਕੱਢਣ 'ਚ ਬਹੁਤ ਦਿੱਕਤ ਆਉਂਦੀ ਸੀਗੀ।
ਠੀਕ ਹੈ, ਮੁੜ ਕੇ ਦਿੱਕਤ ਆਉਂਦੀ ਸੀ।
ਹਾਂ, ਉਸ ਕਰਕੇ ਬਾਈ ਇਹ ਲਾਈ ਆ। ਬਾਕੀ ਪਰਦਾ ਹੋ ਗਿਆ, ਗੱਲਾਂ ਕਈ ਬਣ ਗਈਆਂ ਵਿੱਚ।
ਠੀਕ ਅਸ ਕਈ ਵਾਰੀ ਸ਼ਰਾਰਤੀ ਅਨਸਰ ਕੋਈ ਐਵੇਂ ਇੱਧਰ ਕਈ ਵੀ ਕੋਈ ਚੀਜ਼ ਵਕਤੀ ਸਿੱਟ ਜੇ।
ਹਾਂ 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 ਬਾਕੀ ਬਾਕੀ ਕੁੱਤੇ ਕੱਤੇ ਤੋਂ ਸੇਫਟੀ ਹੋ ਗਈ, ਕੁੱਤੇ ਡਰਦੇ।
ਹਾਂ, ਛੋਟੇ ਛੋਟੇ ਜਾਨਵਰ ਸੀ ਜਿਹੜੇ।
ਹਾਂ, ਕੁੱਤੇ ਪੈਂਦੇ ਸੀ ਉਹਨਾਂ ਨੂੰ।
ਤੇ ਦੋਸਤੋ ਇਹ ਵੀ ਗੱਲ ਬਹੁਤ ਵਧੀਆ ਕਰੀ ਆ ਵੀ ਜਿਹੜੇ ਨਾ ਛੋਟੇ ਸੀਗੇ, ਕਿਉਂ ਕਈ ਗਊਆਂ ਸੂ ਪੈਂਦੀਆਂ ਸੀਗੀਆਂ, ਜਿਹੜੇ ਛੋਟੇ ਕ- ਬਛਰੂ ਸੀਗੇ ਤੇ ਉਹਨਾਂ ਨੂੰ ਨਾ ਹੱਡਾਂ ਰੋੜੀ ਵਾਲੇ ਕੁੱਤੇ ਬਹੁਤ ਵੱਡੇ ਵੱਡੇ, ਉਹ ਬਛਰੂਆਂ ਨਾਲੋਂ ਵੱਡੇ ਵੱਡੇ ਆ, ਤੇ ਉਹ ਹੱਡਾਂ ਰੋੜੀ ਵਾਲੇ ਕੁੱਤੇ ਨਾ ਆ ਜਾਂਦੇ ਸੀ, ਉਹ ਨੁਕਸਾਨ ਕਰ ਜਾਂਦੇ ਸੀ। ਤੇ ਬਹੁਤ ਵਧੀਆ ਬਾਈਆਂ ਦਾ ਉਪਰਾਲਾ ਇਹ। ਤੇ ਦਾਨੀ ਸੱਜਣਾ ਨੂੰ ਆਪਾਂ ਬੇਨਤੀ ਕਰਦੇ ਆ ਵੀ ਇਹੋ ਜਿਹੀਆਂ ਚੀਜ਼ਾਂ ਤੇ ਦਾਨ ਕਰਦੇ ਰਿਹਾ ਕਰੋ ਯਾਰ, ਕੋਈ ਗੱਲ ਨਹੀਂ, ਆਪਾਂ ਨੂੰ ਦਸ ਹਜ਼ਾਰ ਰੁਪਈਆ ਨਾਲ ਕੋਈ ਫਰਕ ਨਹੀਂ ਪੈਂਦਾ। ਬਾਹਰਲੇ ਐਨ ਆਰ ਆਈ ਦੇ ਵੀਰਾਂ ਦੇ ਸਹਿਯੋਗ ਨਾਲ ਅੱਗੇ ਇਹ ਵੇਖੋ ਕਿੱਡਾ ਵਧੀਆ ਇਹ ਜਿਹੜਾ ਸੰਸਥਾ ਕਿੱਡੀ ਵਧੀਆ ਖੜੀ ਹੋ ਗਈ। ਤੇ ਅੱਗੇ ਆਪਾਂ ਨਾ ਜਦੋਂ ਸਾਰੇ ਢੇਰੀ ਢਾਹ ਗਏ ਸੀਗੇ, ਜਦੋਂ ਇਹ ਉਦੋਂ ਭੁਚਾਲ ਆਇਆਗਾ ਤੇ ਉਦੋਂ ਸਾਰੇ ਡਿੱਗ ਪਈ ਸੀ, ਤੇ ਉਦੋਂ ਸਾਰਿਆਂ ਨੇ ਜਾਣੀ ਕਿ ਐ ਅਹਿਸਾਸ ਛੱਡਤਾ ਸੀਗਾ ਵੀ ਯਾਰ ਹੁਣ ਦੁਬਾਰੇ ਇਹ ਵੀ ਨਹੀਂ ਤਰੀਕੇ ਨਾਲ ਬਣਨੀ। ਤੇ ਫਿਰ ਵੀ ਜਾਣੀ ਕਿ ਉਦੋਂ ਵਧੀਆ ਲੈਂਟਰ ਪਾ ਕੇ ਉਦੋਂ ਵਧੀਆ ਸਾਰਾ ਮਕਾਨ ਵਧੀਆ ਤਿਆਰ ਕਰਤਾ। ਤੇ ਕਹਿੰਦੇ ਹੁੰਦੇ ਆ ਨਾ ਹਰ ਇੱਕ ਚੀਜ਼ ਦਾ ਪਰਮਾਤਮਾ ਹੀ ਆ, ਇਹਨਾਂ ਦਾ ਬੇਜ਼ਬਾਨਾਂ ਦਾ ਵੀ ਪਰਮਾਤਮਾ ਹੀ ਆ। ਵੇਖੋ ਗੱਲ ਇਹ ਆ, ਕਿਸੇ ਦੇ ਮਨ 'ਚ ਕਿਵੇਂ ਸੇਵਾ ਜਾਗਦੀ ਹੈ, ਕਿਸੇ ਦੇ ਮਨ 'ਚ ਕਿਵਾ ਕਿਵੇਂ ਸੇਵਾ ਜਾਗਦੀ ਆ। ਤੇ ਸੇਵਾਦਾਰ ਬਹੁਤ ਜ਼ਿਆਦਾ ਵਧੀਆ ਉਪਰਾਲੇ ਨਾਲ ਕੰਮ ਕਰ ਰਹੇ ਆ। ਤੇ ਐਨ ਆਰ ਆਈ ਵੀਰਾਂ ਦਾ ਫੇਰ ਧੰਨਵਾਦ ਕਰਦੇ ਆ, ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਆ।
ਹੈਗੀ ਪਈ ਆ ਹੋਰ
ਤੇ ਵੱਧ ਚੜ ਕੇ ਹਿੱਸਾ ਜਿੰਨਾ ਵੀ ਦਾਨ ਆ ਤੇ ਆਪਾਂ ਇਹ ਗਊਸ਼ਾਲਾ ਨੂੰ ਦਿਆ ਕਰੀਏ। ਤੇ ਕਿਉਂ ਆਇਆ ਇੰਨੇ ਜਾਣੀ ਕਿ ਉਤਸ਼ਾਹ ਨਾਲ ਤੇ ਸੇਵਾਦਾਰਾਂ ਨੂੰ ਵੀ ਸੌਖਾ ਹੋ ਜਾਂਦਾ ਇਹਦਾ। ਇਹਨਾਂ ਨੇ ਇੰਨੀ ਸ਼ਾਬਾਸ਼ ਆ ਜਿਹੜਾ ਇਹ ਟਾਈਮ ਕੱਢ ਕੇ ਸਾਂਭ ਸੰਭਾਲ ਕਰ ਰਹੇ ਆ। ਤੇ ਨਹੀਂ ਬਾਈ, ਅੱਜ ਕੱਲ ਕਿਸੇ ਕੋਲੇ ਆਪਦਾ ਘਰ ਦੇ ਕੰਮ ਚੋਂ ਵਿਹਲ ਨਹੀਂ ਘੰਟਾ ਵੀ ਕਿਸੇ ਕੋਲੇ। ਤੇ ਇਹਨਾਂ ਬਾਈਆਂ ਦਾ ਵੀ ਆਪਾਂ ਧੰਨਵਾਦ ਕਰਦੇ ਆ। ਬਾਈ ਨੇਕੇ ਧੰਨਵਾਦ ਤੁਹਾਡਾ, ਤੇ ਰਾਜੂ ਬਾਈ ਸਾਰਾ ਸੰਗਤਾਂ ਦਾ ਧੰਨਵਾਦ ਤੁਹਾਡਾ ਜਿਹੜੇ ਬੰਦੇ ਆਪਦਾ ਟਾਈਮ ਕੱਢ ਕੇ ਸਮਾਂ ਇੱਥੇ ਦਿੰਦੇ ਹੋ। ਤੇ ਬਾਈ ਸਾਡੇ ਕੋਲੋਂ ਯਾਨੀ ਕਿ ਸਾਡੇ ਕੋਲੋਂ ਲੱਖ ਲੱਖ ਤੁਹਾਨੂੰ ਯਾਨੀ ਕਿ ਵਧਾਈ ਵੀ ਹੈ ਇਸ ਗੱਲ ਦੀ ਜਿਹੜੀ ਦੁਬਾਰੇ ਇਹ ਸੰਸਥਾ ਨੂੰ ਖੜੇ ਕਰਿਆ ਤੁਸੀਂ।
ਤੁਹਾਨੂੰ ਬਾਈ ਜੀ ਆਇਆਂ ਨੂੰ ਬਾਈ ਤੁਹਾਨੂੰ ਵੀ।
ਤੇ ਧੰਨਵਾਦ ਵੀ ਹੈ ਤੁਹਾਡਾ, ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਟਾਈਮ ਕੱਢਦੇ ਹੋ, ਦਿੰਦੇ ਹੋ ਟਾਈਮ। ਤੇ ਬੇਜ਼ਬਾਨਾਂ ਨੂੰ ਯਾਨੀ ਕਿ ਪ੍ਰਮਾਤਮਾ ਸਭ ਨੂੰ ਤਰੱਕੀਆਂ ਦੇਵੇ। ਤੇ ਧੰਨਵਾਦ ਜੀ ਸਾਰਿਆਂ ਦਾ।